ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਕਮਲ ਡੇਅਰੀ ਫਾਰਮ ਪਿੰਡ ਭਗਵਾਨਪੁਰ ਤੋਂ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਅੱਠ ਨੌ ਨਗ ਦਿਖਾਵਾਂਗੇ, ਸੱਜਰਾਂ ਤੇ ਗੱਭਣਾਂ ਤਿਆਰ। ਤੇ ਆਪਾਂ ਪਹੁੰਚੇ ਹਾਂ ਵੀਰ ਕਮਲ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਡਿਟੇਲ।
ਆ ਜਾਓ, ਇੱਧਰ ਆ ਜਾਓ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ। ਕਿਰਪਾ ਬਾਬਾ ਦੀਪ ਸਿੰਘ ਦੀ ਵੀਰ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ, ਸ਼ਹੀਦਾਂ ਸਿੰਘਾਂ ਦੀ ਕਿਰਪਾ ਜੀ।
ਚਲੋ ਕਿਰਪਾ ਚਾਹੀਦੀ ਐ। ਬਣਾਇਆ ਵੀਰ ਨੇ ਮਾਹੌਲ ਪੂਰਾ ਮੰਡੀ ਵਾਲਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਹੈ ਆਪਣਾ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਹੈ।
ਠੀਕ ਹੈ ਜੀ।
ਹਾਂਜੀ।
ਲਓ ਜੀ, ਬਾਕੀ ਆਪਾਂ ਇਧਰੋਂ ਵਹਿੜਾ ਤੋਂ ਕਰੀਏ ਸ਼ੁਰੂਆਤ, ਉਧਰੋਂ ਕਰ ਝੋਟੀਆਂ ਤੋਂ।
ਨਹੀਂ, ਉਸ ਤੋਂ ਕਰਦੇ ਮੱਝਾਂ ਤੋਂ।
ਚਲੋ ਜੀ,
ਹਾਂਜੀ।
ਇੱਥੋਂ ਭਾਜੀ ਆ ਪਹਿਲੇ ਨੰਬਰ ਤੇ ਝੋਟੀ ਕਿਵੇਂ ਆ?
ਇਹ ਦੂਜੇ ਸੂਏ ਵੀਰ ਜੀ ਝੋਟੀ ਸੂਣੀ ਆ।
ਅੱਛਾ ਜੀ,
ਪਹਿਲੇ ਸੂਏ ਬਾਰਾਂ ਕਿਲੋ ਦਾ ਦੁੱਧ ਰਿਕਾਰਡ ਹੈ ਇਹਦਾ।
ਠੀਕ ਹੈ ਜੀ।
ਇਹ ਪੰਜ ਮਹੀਨੇ ਨੂੰ ਪੂਰੇ ਹੋ ਗਏ, ਚੈੱਕ ਕਰਾਈ ਜੇ, ਘਰ ਲਿਆ ਕੇ ਵੀ ਖਾਸ ਬੰਦੇ ਕੋ ਆਈ ਜੇ, ਨਿਹੰਗ ਸਿੰਘ ਮੁੰਡਾ ਮੇਰਾ ਸੱਜਣਾ, ਉਹਦੇ ਕੋ ਆਈ ਆ ਇਹ।
ਅੱਛਾ ਜੀ, ਠੀਕ ਆ,
ਤੇ ਝੋਟੀ ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ। ਤੇ ਹੁਣ ਦੁੱਧੋਂ ਡਰਾਈ ਆ?
ਹਾਂਜੀ ਹਾਂਜੀ। ਪਹਿਲੇ ਸੂਏ ਨੇ ਇੱਕ ਪੰਜ ਦੀ ਝੋਟੀ ਲਈ, ਪਰ ਆਪਾਂ ਬਿਲਕੁਲ ਭਾਣਾ ਹੁਣ ਦੇ ਦੇਣੀ ਆ, ਮਹੀਨੇ ਚਾਰ ਸਾਂਭਣ ਵਾਲੀ ਬਸ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਕੀ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਖੋਲ ਕੇ ਵਿਖਾਉਂਦੇ ਆ। ਸਾਢੇ ਪੰਜ ਮਹੀਨੇ ਦੱਸਿਆ ਕਿ ਪੰਜ ਦੀ?
ਝੋਟੀ ਹੈ ਸਾਢੇ ਪੰਜ ਮਹੀਨੇ।
ਠੀਕ ਹੈ, ਠੀਕ ਹੈ। ਲਓ ਜੀ, ਸਾਢੇ ਪੰਜ ਮਹੀਨੇ ਦੀ ਚੈੱਕ ਪਾਸ।
ਹਾਂਜੀ, ਛੇਵਾਂ ਮਤਲਬ ਚੱਲਣ ਡਿਆ ਲਾ ਲਓ, ਪੰਜ ਪੂਰੇ ਲਾ ਲਓ।
ਠੀਕ ਹੈ, ਠੀਕ ਹੈ ਜੀ। ਤੇ ਬਾਕੀ ਕੱਦ ਕਾਠ ਵੀ ਜਿਹੜਾ ਬਹੁਤ ਹੀ ਚੰਗਾ ਤੇ ਐਨ ਪਿੱਠ ਪੁੜੇ ਦੇ ਵੀ ਚੌੜੀ ਆ। ਇਹ ਵੀ ਚਲੋ ਹਿਸਾਬ ਨਾਲ ਕਮੇਟੀ ਵਾਲਾ ਹਿਸਾਬ, ਜੇ ਕੋਈ ਵੀਰ ਭਰਾ ਚਲੋ ਸਾਂਭਣ ਵਾਲਾ ਲੈ ਜਾਊਗਾ। ਤੇ ਪਹਿਲਾਂ ਦਾ ਹੀ ਰਿਕਾਰਡ ਬਾਈ ਬਾਰਾਂ ਲੀਟਰ ਦੁੱਧ ਦਾ ਦੱਸਦਾ ਵਾ। ਤੇ ਥਣ ਭਾਂਡਾ ਇਹਨੂੰ ਵੀ ਚੰਗਾ ਲੱਗਾ ਵਾ, ਐਨ ਕੱਲਾ ਕੱਲਾ ਥਣ। ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਬਹੁਤ ਹੀ ਚੰਗਾ ਆ ਗਿਆ ਤੇ ਅੱਖਾਂ 'ਚ ਮਣਕੀ ਆ ਗਈ। ਬਾਕੀ ਲਾਗੇ ਤੋਂ ਵੀ ਆਪਾਂ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ। ਲਓ ਜੀ, ਫੇਸ ਕੁਆਲਿਟੀ ਦੇ ਲਾਗੇ ਤੋਂ ਆਪਾਂ ਜ਼ਰੂਰ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ। ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਦੇ।
ਬਹੁਤ ਝੋਟੀ ਚੰਗੀ ਵੀਰ ਜੀ।
ਠੀਕ ਹੈ, ਠੀਕ ਹੈ ਜੀ,
ਉੱਤੋਂ ਪੁੱਠਾ ਪੱਠਾ ਵੇਖੋ ਝੋਟੀ ਦਾ, ਥਣਾ ਪਿੱਛਿਆਂ ਦੀ ਫੁੱਲ ਗਰੰਟੀ ਹੋਊਗੀ। ਭਾਵੇਂ ਝੋਟੀ ਜ਼ਰੂਰ ਚਾਰ ਮਹੀਨੇ ਸਾਂਭਣੀ ਪੈਣੀ ਆ, ਪਰ ਥਣਾ ਦੀ ਪਿੱਛੇ ਦੀ ਹੁਣ ਤੋਂ ਗਰੰਟੀ ਦੇ ਦਾਂਗੇ ਆਪਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਥਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਜੀ।
ਵੇਖੋ ਝੋਟੀ ਦਾ ਪੁੱਠਾ ਪੱਠਾ ਬੰਤਰ ਵੇਖੋ, ਜੇ ਤਿਆਰ ਹੋਈ ਤੇ ਝੋਟੀ ਲੱਖੋਂ ਬਾਹਰ ਹੀ ਵਿਕਣੀ ਆ, ਅੰਦਰ ਨਹੀਂ ਵਿਕੂਗੀ।
ਠੀਕ ਹੈ ਜੀ, ਠੀਕ ਹੈ।
ਤੇ ਸੂਣੀ ਵੀ ਚੰਗੇ ਦਿਨਾਂ ਜਿਆ।
ਤੇ ਹਾਂਜੀ ਹਾਂਜੀ। ਤੇ ਹੁਣ ਬਾਈ ਇਹਦਾ ਮੁੱਲ?
ਹਾਂਜੀ ਹਾਂਜੀ। ਮੁੱਲ ਵੀਰ ਜੀ ਹੁਣ ਪਾਉਣ ਨੂੰ ਭਾਵੇਂ ਸੱਤਰ ਪਾ ਦਈਏ।
ਹਾਂਜੀ।
ਝੋਟੀ ਉਹਨੇ ਇੱਕ ਪੰਜ ਦੀ ਲਈ ਸੀ ਪਹਿਲੇ ਸੂਏ, ਪੈਂਹਠ ਦੀ ਦੇ ਦਈਏ,
ਅੱਛਾ ਜੀ, ਉਹ ਛੱਡ ਦਈਏ ਥੋੜਾ ਬਹੁਤਾ।
ਬਾਹਠ ਹਜ਼ਾਰ ਦੀ ਝੋਟੀ ਦੇ ਦਾਂਗੇ, ਛੋਟ ਛਾਟ ਵਿੱਚੋਂ ਕਰ ਦਾਂਗੇ। ਇਹ ਸੂਣਾ ਹੀ ਆ, ਪੈਲੀ ਠੇਕੇ ਤੇ ਲੈਣ ਨੂੰ ਸੌ ਗੁਣਾ ਚੰਗੀ ਏ।
ਬਿਲਕੁਲ ਸਹੀ ਗੱਲ ਆ। ਲਓ ਜੀ, ਇਹ ਵੀ ਇਹ ਵੀ ਕਮੇਟੀ ਵਾਲਾ ਹਿਸਾਬ ਕਿਤਾਬ ਜੇ, ਬਾਕੀ ਕੋਈ ਵੀਰ ਭਰਾ ਚਲੋ ਸਾਂਭ ਲੂਗਾ ਤੇ ਚਲੋ ਝੋਟੀ ਰੁਪਈਆਂ ਦੀ ਆ।
ਰੁਪਈਏ ਓਨੇ ਨਾਲ ਦੇ ਜਾਣੇ ਇਹਨੇ। ਕਮੇਟੀ ਵਾਲਾ ਹਿਸਾਬ ਆ, ਝੋਟੀ ਜੇ ਕੋਈ ਸੇਵਾ ਚੰਗੀ ਕਰ ਗਿਆ ਦੂਣੀ ਹੋ ਜਾਣੀ।
ਤੇ ਦੂਜੇ ਨੰਬਰ ਤੇ ਭਾਜੀ ਇਹ ਕਿਵੇਂ ਆ?
ਇਹ ਵੀ ਮੈਂ ਵੀਰ ਜੀ ਨੀਲੀ ਰਾਵੀ ਦੀ ਮੈਂ ਵਾਂ, ਬਹੁਤ ਜ਼ਿਆਦਾ ਚੰਗੀ ਆ।
ਅੱਛਾ ਜੀ, ਠੀਕ ਆ।
ਦੇਣ ਇਹਦੇ ਰਹਿ ਗਏ ਬਾਰਾਂ ਤੇਰਾਂ।
ਅੱਛਾ ਜੀ,
ਹਾਂਜੀ ਹਾਂਜੀ, ਤੇ ਇਹਦੇ ਵੀ ਦੂਜੇ ਸੂਬੇ ਝੋਟੀ ਨੇ ਸੂਣਾ ਵਾ, ਬਹੁਤ ਚੰਗੀ ਝੋਟੀ ਆ ਵੀ।
ਠੀਕ ਹੈ ਜੀ। ਇਹ ਕਿੰਨੇ ਕੁ ਰਿਕਾਰਡ ਵਾਲੀ ਆ?
ਇਹ ਵੀ ਵੀਰ ਜੀ ਬਾਰਾਂ ਤੇਰਾਂ ਕਿਲੋ ਵਾਲੀ ਝੋਟੀ ਆ, ਕੱਦ ਕੁੱਦ ਬੜਾ ਵੱਡਾ, ਥੋੜੀ ਸਾਂਭੀ ਨੇ ਘੱਟ, ਬਹੁਤ ਚੰਗੀ ਝੋਟੀ ਆ।
ਠੀਕ ਆ, ਠੀਕ ਆ। ਲਓ ਜੀ, ਨੀਲੀ ਰਾਵੀ ਦੇ ਵਿੱਚ ਆ ਗਈ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਥਣ ਪਿੱਛੇ ਦੀ ਇਹਦੀ ਵੀ ਫੁੱਲ ਗਾਰੰਟੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ, ਥਣਾਂ ਦੀ ਤੇ ਪਿੱਛੇ ਦੀ ਬਾਈ ਦੀ ਫੁੱਲ ਗਰੰਟੀ ਆ ਤੇ ਦਿਨ ਲੈ ਜੂਗੀ ਅਜੇ ਬਾਰਾਂ ਕੁ ਹੋਰ। ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਕਾਫੀ ਆ ਹਵਾਨੇ ਤੇ, ਸੂਣ ਤੱਕ ਜਿਹੜਾ ਹਵਾਨਾ ਇਹ ਵੀ ਚੰਗਾ ਬਣਾ ਲਊਗੀ। ਤੇ ਥਣ ਥੂਣ ਐਨ ਨੋਕ ਵਾਲਾ ਲੱਗਾ ਪਿਆ ਵਾ। ਲਓ ਜੀ, ਫੇਸ ਕੁਆਲਿਟੀ ਦਾ ਸਿੰਗ ਦੀ ਬਣਤਰ ਚੈੱਕ ਕਰ ਸਕਦੇ। ਬਾਕੀ ਕੱਦ ਕਾਠ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ। ਚਲੋ ਕੋਈ ਵੀਰ ਭਰਾ ਸੇਵਾ ਵਾਲਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ। ਇਹਦਾ ਵੀ ਆਪਾਂ ਜ਼ਰੂਰ ਚੈੱਕ ਕਰਾਉਂਦੇ ਤੁਹਾਨੂੰ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ। ਥਣ ਥੂਣ ਐਨ ਨੋਕ ਵਾਲਾ ਲੱਗਾ ਪਿਆ ਵਾ ਤੇ ਚੈੱਕ ਕਰ ਸਕਦੇ।
ਪਤਲਾ ਪੂਛ ਮੜੀ।
ਬਾਕੀ ਢਿੱਲਾਂ ਢੁੱਲਾਂ ਵੀ ਜਿਹੜੀਆਂ ਜੇ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਹਵਾਨਾ ਚੰਗਾ ਬਣਾ ਜਾਣਾ।
ਬੜੀ ਝੋਟੀ ਚੰਗੀ ਆ ਵੀਰ ਜੀ ਇਹ ਵੀ, ਬਹੁਤ ਹੀ ਚੰਗੀ ਝੋਟੀ ਵੇਖੋ ਜਿੱਦਾਂ ਮਰਜੀ ਤਿਆਰ ਤੁਰ ਹੋ ਕੇ ਵੇਖੋ, ਇੰਨੀ ਬਣਨੀ ਆ ਝੋਟੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ। ਬਾਕੀ ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ ਗਈਆਂ।
ਤੇ ਨੀਲੀ ਰਾਵੀ ਝੋਟੀ ਇਹ ਵੀ ਲੱਖੋਂ ਬਾਹਰ ਤਿਆਰ ਹੋ ਕੇ ਵਿਕਣੀ ਆ, ਪਰ ਆਪਾਂ ਅੱਜ ਮੁੱਲ ਨਿੱਕੇ ਨਿੱਕੇ ਕਰਦੇ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਝੋਟੀ ਪਚਾਸੀ ਹਜ਼ਾਰ ਦੀ ਦੇ ਦਈਏ।
ਪਚਾਸੀ ਦੀ ਹਾਂ ਨਾਲ ਹੀ ਕਰੀਏ ਜਿੱਥੇ ਕਿ ਛੱਡ ਹੀ ਦੇਣੀ ਅੱਜ ਕਰ ਦਈਏ ਅੰਦਰ।
ਹਾਂਜੀ, ਅੱਸੀ ਦੀ, ਪਝੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ ਜਾਂ ਤੋਕੜ ਦੀ ਜੀ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਗੱਬਣ ਤਿਆਰ ਹੀ ਆ ਤੇ ਪਝੱਤਰ ਹਜ਼ਾਰ ਦੀ ਬਿਲਕੁਲ ਹੀ ਛੋਟ ਹੈ, ਤੋਂ ਪਰੇ ਰੱਬ ਦਾ ਨਾਂ ਹੀ ਹੈ, ਤੋਂ ਪਰੇ ਬਿਲਕੁਲ ਜਾਇਜ਼ ਮੁੱਲ ਪਾਤਾ ਵਾ ਬਾਈ ਨੇ।
ਹਾਂਜੀ, ਤਿਆਰ ਛੋੜ ਹੀ ਹੋਣੀ ਜੇ ਦੋ ਸੌ ਦੋ ਸੌ ਰੁਪਈਆ। ਬੜੀ ਝੋਟੀ ਵੱਡੀ ਆ ਤਾਂ ਜੇ ਸੋਚੀਏ ਤੇ।
ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਤੇ ਆਹ ਤੀਜੇ ਨੰਬਰ ਤੇ ਭਾਜੀ ਕਿਵੇਂ?
ਇਹ ਤੇ ਵੇਖੋ ਵੀਰ ਜੀ ਕਿੱਡਾ ਕੱਦ ਆ ਇਹਦਾ, ਬੜੀ ਵੱਡੀ ਝੋਟੀ ਆ।
ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ। ਇਹ ਸੂਈ ਆ?
ਸੂਈ ਤਾਜੀ ਏ, ਨੌ ਕਿਲੋ ਬੋਲਾ ਹੀ ਏ, ਮਤਲਬ ਦੁੱਧ ਲਾ ਲਓ ਬੋਲਾ ਲਾ ਲਓ, ਅੱਠ ਦਸ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ, ਠੀਕ ਆ।
ਹਾਂਜੀ, ਬੜੀ ਵੱਡੀ ਆ, ਕੱਦ ਕੁੱਦ ਬੜਾ, ਚਵਾਈ ਇੱਕ ਨੰਬਰ ਹੋਊ ਇਹਦੀ ਵੀ।
ਇਹ ਸੂਆ ਕਿੰਨਵਾਂ ਸੂਈ?
ਦੂਜਾ ਸੂਈ ਜੇ ਵੀ,
ਲਓ ਜੀ, ਇਹ ਵੀ ਦੂਜਾ ਸੂਆ ਸੂਈ ਜੇ। ਤੇ ਇਹਦੇ ਪਿੱਛੇ ਜਵਾਕ
ਜਵਾਕ ਆ ਜੇ
ਕੱਟਾ ਕੱਟੀ?
ਕੱਟੀ ਜੇ, ਬੜੀ ਵੱਡੀ ਕੱਟੀ ਆ, ਇਹਦੇ ਵਰਗਾ ਕੱਦ ਆ।
ਠੀਕ ਹੈ ਜੀ। ਲਓ ਜੀ, ਫੀਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ। ਇਹ ਕਿੰਨਾ ਕੱਢੀ ਜਾਊ ਦੁੱਧ?
ਹਾਂਜੀ, ਆ ਝਾਂਜਰਾਂ ਕਰਕੇ ਮਾੜਾ ਜਿਹਾ ਔਲੀ ਬਣੀ।
ਕਿੰਨਾ ਕੱਢੀ ਜਾਊ ਦੁੱਧ?
ਹਾਂਜੀ, ਇਹ ਦੁੱਧ ਵੀ ਜੀ ਬਹੁਤਾ ਨਹੀਂ ਤੇ ਬਾਰਾਂ ਕਿਲੋ ਦੇਈ ਜਾਊਗੀ ਝੋਟੀ ਵੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਲਓ ਜੀ, ਬਾਰਾਂ ਕੁ ਲੀਟਰ ਜਿਹੜਾ ਦੁੱਧ ਬਾਈ ਕਹਿੰਦਾ ਕਿ ਭਰੀ ਜਾਊਗੀ। ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ।
ਆ ਹੁਣੇ ਝਾਂਜਰਾਂ ਪਾਈਆਂ
ਤੇ ਬਾਈ ਨੇ ਝਾਂਜਰਾਂ ਪਾਈਆਂ ਉਹਦੇ ਕਰਕੇ ਥੋੜਾ ਜਿਹਾ
ਵੇਖੋ, ਨਸਲ ਜਾਤ ਬੜੀ
ਪਿਓਰ ਆ ਗਈ ਆ, ਜੈਡ ਬਲੈਕ ਐ ਮੋਹਰਾ ਨਸਲ ਦੇ ਵਿੱਚ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ।
ਕਾਲੀ।
ਲਓ ਜੀ, ਚੈੱਕ।
ਇਹ ਠੀਕ ਫੜ ਮਾੜੀ ਜਿਹੀ।
ਵੇਲ ਪੂਰੀ ਬੜੀ ਲੰਮੀ ਝੋਟੀ ਆ, ਜੇ ਕੋਈ
ਲਓ ਜੀ, ਚੈੱਕ ਕਰ ਸਕਦੇ ਬਾਕੀ ਇਹ ਥਣਾਂ ਦਾ ਸਾਈਜ਼ ਵੀ ਚੰਗਾ ਆ ਗਿਆ ਵਾ।
ਵੇਖੂਗਾ ਨਾ ਝੋਟੀ ਛੱਡੂ ਨਾ ਕੋਈ, ਬੜੀ ਚੰਗੀ ਆ ਝੋਟੀ।
ਠੀਕ ਹੈ, ਠੀਕ ਹੈ। ਲਓ ਜੀ, ਥਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਤੇ ਬਾਰਾਂ ਲੀਟਰ ਜਿਹੜਾ ਦੁੱਧ ਭਰੀ ਜਾਊਗੀ।
ਕੱਦ ਕੋਈ ਆਣ ਕੇ ਇੱਥੇ ਵੇਖੇ ਕਿੱਡਾ ਕੱਦ ਆ।
ਇਹ ਵੀ ਕੋਈ ਚਲੋ ਸੇਵਾ ਵਾਲਾ ਵੀਰ ਲੈ ਜਾਊ, ਦੁੱਧ ਚੰਗਾ ਕੱਢੀ ਜਾਣਾ ਨਾ ਜੀ।
ਬਹੁਤੀ ਸ਼ਕੀਨੀ ਸ਼ਕਾਨੀ ਝੋਟੀ ਦੀ, ਕਹਿਣ ਨੂੰ ਮਾਲਵੇ ਦੀ, ਹਰਿਆਣੇ ਜਿੱਥੋਂ ਦੀ ਮਰਜ਼ੀ ਕਹਿ ਕੇ ਝੋਟੀ ਵੇਚ, ਪਰ ਆਪਾਂ ਇੱਧਰ ਦੀ ਲਈ ਤੇ ਇੱਧਰੋਂ ਕਹਿ ਕੇ ਵੇਚਣੀ ਆ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਇਹ
ਝੋਟੀ ਇਹ ਵੀ ਲੱਖ ਦੀ ਦੇ ਦਈਏ।
ਇਹ ਹਾਂ ਨਾ ਵਾਲੀ ਕਰਨੇ ਅੱਜ ਰੇਟ ਆਪਾਂ।
ਹਾਂ ਨਾ ਵਾਲੀ ਬਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ, ਪੂਰੇ ਨੱਬੇ ਹਜ਼ਾਰ ਦੀ ਦੇ ਦਾਂਗੇ, ਛੋਟ ਕਰ ਦਾਂਗੇ ਵਿੱਚੋਂ।
ਹਾਂਜੀ। ਠੀਕ ਹੈ, ਲਓ ਜੀ ਬਾਨਵੇਂ। ਠੀਕ ਹੈ, ਲਓ ਜੀ, ਨੱਬੇ ਹਜ਼ਾਰ ਦੀ ਤੇ ਬਾਰਾਂ ਤੋਂ ਪਲੱਸ ਦੁੱਧ ਦੇਣ ਵਾਲੀ ਝੋਟੀ ਆ, ਕੋਈ ਵੀਰ ਭਰਾ ਸੇਵਾ ਵਾਲਾ ਲੈ ਜੇ।
ਬੜੀ ਚੰਗੀ ਝੋਟੀ ਆ, ਸੀਲ ਠੰਡੀ ਵੀ, ਗਾਟਰ ਵਰਗੀ ਸਿੱਧੀ, ਜਵਾਨ ਜੂਨ ਪੂਰੀ ਆ ਝੋਟੀ।
ਤੇ ਕੱਦ ਕਾਠ ਵੀ ਚੰਗਾ ਵਾ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਵੇਲ ਦੀ ਵੀ ਬੜੀ ਲੰਮੀ ਆ।
ਪਿਓਰ ਜੈਡ ਬਲੈਕ ਆ ਗਈ ਆ ਤੇ ਵੇਲ ਵੂਲ ਵੀ ਬਹੁਤ ਹੀ ਜ਼ਿਆਦਾ ਤੇ ਕੱਦ ਵਜਨ ਵੀ ਬਹੁਤ ਹੀ ਚੰਗਾ ਵਾ। ਤੇ ਚੌਥੇ ਨੰਬਰ ਤੇ ਨੀਲੀ ਰਾਵੀ ਫੇਰ ਆ ਗਈ।
ਇਹ ਨੀਲੀ ਰਾਵੀ ਝੋਟੀ ਵੀ ਜੀ, ਇਹ ਵੀ ਦੂਜੇ ਸੂਏ ਸੂਈ ਆ, ਅੱਠ ਕਿਲੋ ਦੁੱਧ ਦੀ ਤੁਸੀਂ ਚਲੋ ਥਾਪੀ ਤੇ ਮਿਲਦੀ ਆ, ਬੱਚਾ ਇਹਦਾ ਮਰ ਗਿਆ, ਸੱਤ ਕਿਲੋ ਦੁੱਧ ਮੰਨ ਕੇ ਲੈ ਜੇ, ਜਿਹੜਾ ਮਰਜੀ ਚਵਾਈ ਇੱਕ ਨੰਬਰ ਹੋਊਗੀ।
ਅੱਛਾ ਜੀ। ਠੀਕ ਆ। ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਪਿਓਰ ਨੀਲੀ ਦੀ ਬੱਗੀ ਰਾਸ ਵਾਲੀ ਵੇਖ ਲਓ, ਪੰਜ ਕਲਿਆਣੀ ਜੇ ਝੋਟੀ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਫੇਸ ਕੁਆਲਿਟੀ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਆ ਤੇ ਸੱਤ ਲੀਟਰ ਜਿਹੜਾ ਬਿਲਕੁਲ ਗਰੰਟੀ ਵਾਲਾ ਦੁੱਧ ਤਿਆਰ ਆ।
ਹਾਂਜੀ ਹਾਂਜੀ, ਪਿਓਰ ਨੀਲੀ ਦੀ ਝੋਟੀ ਜੇ।
ਉਹ ਤੇਰਾ ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਸੂਈ ਨੂੰ ਵੀ ਕੋਈ ਮਹੀਨਾ ਡੇਢ ਮਹੀਨਾ ਹੋ ਹੀ ਗਿਆ ਵਾ, ਪਰ ਵੇਖੋ ਝੋਟੀ ਦਾ ਪੁੱਠਾ ਪੱਠਾ ਕਿੱਦਾਂ ਦਾ ਕਿੱਦਾਂ ਨਹੀਂ,
ਠੀਕ ਠੀਕ ਹੈ, ਠੀਕ ਹੈ। ਲਓ ਜੀ, ਮਹੀਨੇ ਕੁ ਦੇ ਆਸ-ਪਾਸ ਬਾਈ ਕਹਿੰਦਾ ਕਿ ਟਾਈਮ ਹੋ ਗਿਆ ਵਾ ਸੂਈ ਨੂੰ। ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਆ ਗਿਆ ਤੇ ਪੇਟ ਪੁੜੇ ਵੱਲੋਂ ਵੀ ਚੰਗੀ ਆ।
ਬੜੀ ਪਿੱਠ ਪੁੱਠਾ ਝੋਟੀ ਦੀ ਕਿ।
ਕਰੋ ਜੀ, ਬਾਕੀ ਕੋਈ ਇਹ ਵੀ ਸੇਵਾ ਵਾਲਾ ਲੈ ਜਾਊ ਤੇ ਚਲੋ ਦੁੱਧ ਥਾਪੀ ਤੇ ਮਿਲਦੀ ਬਾਈ।
ਹਾਂਜੀ ਹਾਂਜੀ, ਥਾਪੀ ਹੈ, ਬਹੁਤ ਸੋਹਣੀ ਝੋਟੀ, ਜਾਤ ਨਸਲ ਦੀ ਝੋਟੀ ਤੁਹਾਨੂੰ ਪਤਾ।
ਠੀਕ ਹੈ, ਠੀਕ ਹੈ। ਲਓ ਜੀ, ਦੋਵੇਂ ਟਾਈਮ ਬਾਈ ਕਹਿੰਦਾ ਕਿ ਥਾਪੀ ਤੇ ਮਿਲਦੀ ਹੈ ਤੇ ਥਣ ਭਾਂਡਾ ਇਹਨੂੰ ਵੀ ਚੰਗਾ ਲੱਗਾ ਵਾ ਤੇ ਥਣ ਵੀ ਨੋਕ ਵਾਲਾ ਲੱਗਾ ਪਿਆ ਵਾ ਕੱਲਾ ਕੱਲਾ। ਤੇ ਲਾਗੇ ਤੋਂ ਥਣਾਂ ਦਾ ਸਾਈਜ਼ ਆ ਵੀ ਚੈੱਕ ਕਰਾਉਂਦੇ ਆਪਾਂ।
ਛੱਡ ਦੇ।
ਲਓ ਜੀ, ਚੈੱਕ ਕਰ ਸਕਦੇ ਬਾਕੀ ਥਣਾਂ ਦਾ ਸਾਈਜ਼ ਗੈਪ, ਥਣ ਵੀ ਐਨ ਕੱਲਾ ਕੱਲਾ ਤੇ ਨੋਕ ਵਾਲਾ ਲੱਗਾ ਪਿਆ ਵਾ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੀ ਜੀ ਝੋਟੀ ਦਾ ਕਿਤੇ ਬੱਚਾ ਹੁੰਦਾ ਫਿਰ ਤੇ ਇਹ ਵੀ ਇੱਕ ਪੰਜ ਦੀ ਦੇਣੀ। ਵੇਖੋ ਕਿੱਡੀ ਸੋਹਣੀ ਆ ਮਗਰ, ਹਨਾ, ਪੁੱਠਾ ਪੱਠਾ ਕਿੱਡਾ ਟਾਪ ਦਾ, ਥਣ ਕੱਲਾ ਕੱਲਾ ਲੱਗਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਕੋਈ ਸ਼ੱਕ ਨਹੀਂ ਆ।
ਹੁਣ ਪਝੱਤਰ ਦੀ ਦੇ ਦਈਏ,
ਕਰ ਦਈਏ ਇਹ ਵੀ ਜਾਇਜ਼ ਜੀ।
ਸੱਤਰ ਹਜ਼ਾਰ ਪੂਰੇ ਦੇ ਦਾਂਗੇ, ਛੋਟ ਛਾੜ ਵਿੱਚ ਹੋ ਜੂਗੀ ਇਹਦੇ ਵੀ।
ਠੀਕ ਹੈ, ਠੀਕ ਹੈ। ਲਓ ਜੀ, ਸੱਤਰ ਹਜ਼ਾਰ ਚ ਵੀ ਬਾਈ ਕਹਿੰਦਾ ਕਿ ਛੋੜ ਛੱਪਾ ਜ਼ਰੂਰ ਕਰਾਂਗੇ, ਬਿਲਕੁਲ ਹੀ ਰੇਟ ਇਹ ਰੇਟ।
ਬਹੁਤ ਝੋਟੀ ਚੰਗੀ ਆ। ਝੋਟੀਆਂ ਹੈ ਲੱਖੋਂ ਬਾਹਰ ਵਾਲੀਆਂ ਸਾਰੀਆਂ, ਪਰ ਸਮੇਂ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਹਾਂਜੀ ਹਾਂਜੀ।
ਆ ਛੋਟੇ ਛੋਟੇ ਮੁੱਲ ਆ ਅੱਜ ਹੈ, ਸਾਰੇ ਲੱਖੋਂ ਅੰਦਰ ਹੀ ਰਹਿਣਗੇ, ਬਾਹਠ ਹਜ਼ਾਰ ਤੋਂ ਲੈ ਕੇ ਤੇ ਲੱਖੋਂ ਅੰਦਰ ਹੀ ਸਾਰੇ।
ਠੀਕ ਹੈ ਜੀ। ਇਹ ਬਾਈ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਲੋਹੀ ਝੋਟੀ ਆ, ਸ਼ਕੀਨੀ ਵੇਖੋ ਝੋਟੀ ਦੀ, ਕਾਹਨੂੰ ਗੱਲਾਂ।
ਆ ਗਈ ਲੋਹੀ ਅੱਗੇ। ਇਹ ਕਿੱਦਾਂ ਭਾਜੀ?
ਤੇਰਾਂ ਕਿਲੋ ਦੀ ਗਰੰਟੀ ਝੋਟੀ ਦੀ, ਬਿਲਕੁਲ ਤਿਆਰ ਝੋਟੀ ਆ। ਹਫਤਾ ਲੈ ਜੇ, ਸੱਤ ਅੱਠ ਦਿਨ ਲੈ ਜੇ ਜਾਂ ਦੋ ਚਾਰ ਦਿਨ ਉਧਰ ਉਧਰ ਹੀ ਸੂਪੇ, ਹਨਾ, ਮਤਲਬ ਦਸਾਂ ਦਿਨਾਂ ਦੇ ਅੰਦਰ ਅੰਦਰ ਸੂ ਪਊਗੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਮੱਝ ਲੋਹੀ ਤੇ ਜ਼ਮੀਨ ਰੋਹੀ ਜਾਂਦੇ ਕਰਮਾਂ ਨਾਲ ਮਿਲਦੀ ਆ ਤੇ ਚੈੱਕ ਕਰ ਸਕਦੇ ਜੀ।
ਬਹੁਤ ਜ਼ਿਆਦਾ ਸ਼ਕੀਨੀ ਝੋਟੀ ਦੀ।
ਬਾਕੀ ਸਿੰਗਲ ਹੱਡੀ ਆ ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਕਾਫੀ ਹਵਾਨੇ ਤੇ। ਇਹ ਦੂਜਾ ਸੂਆ ਸੂਣਾ ਇਹਨੇ ਵੀ?
ਦੂਜਾ ਦੂਜਾ ਵੀ ਜੀ ਸੂਆ ਸੂਣਾ।
ਠੀਕ ਹੈ। ਲਓ ਜੀ, ਇਹ ਵੀ ਦੂਜਾ ਸੂਆ ਸੂਗੀ ਤੇ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਆ, ਤੇਰਾਂ ਚੌਦਾਂ ਲੀਟਰ ਵਾਲੀ ਆ।
ਵੇਖੋ ਬੰਦਰ ਝੋਟੀ ਕਿੱਡੀ ਸੋਹਣੀ ਆ ਝੋਟੀ।
ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ।
ਕਹਿਣ ਨੂੰ ਇਹਨੂੰ ਭਾਵੇਂ ਹਰਿਆਣੇ ਦੀ ਕਹਿ ਕੇ, ਜਿੱਥੋਂ ਦੀ ਮਰਜ਼ੀ ਕਹਿ ਕੇ ਵੇਚ ਲਓ ਝੋਟੀ ਨੂੰ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਲਓ ਜੀ, ਕੱਦ ਕਾਠ 'ਚ ਹੈ ਵੀ ਸਿੰਗਲ ਹੱਡੀ ਤੇ ਥਣ ਇਹਨੂੰ ਵੀ ਕੱਲਾ ਹੀ ਕੱਲਾ ਲੱਗਾ ਪਿਆ। ਅੱਗੇ ਨਾ ਵਾਜੀ ਕਿਸੇ 'ਚ।
ਪਿੱਛੇ ਵੇਖੀ ਜਾਂਦਾ।
ਹਾਂ,
ਡੰਗਰ ਤੁਹਾਨੂੰ ਪਤਾ ਫੋਨ ਤੋਂ ਡਰਦੇ ਆ, ਭਾਵੇਂ ਡੰਗਰ ਡੂਟਰ ਆ ਗਏ ਆ,
ਲਓ ਜੀ, ਚੈੱਕ ਕਰ ਸਕਦੇ। ਬਾਕੀ ਆ ਵੀ ਹਵਾਨੇ ਹਵਾਨੇ ਦੀਆਂ ਸਫਾਈਆਂ ਜਿਹੜੀਆਂ
ਹੂੰ।
ਫੋਨ ਤੋਂ ਡਰਦੇ ਆ ਡੰਗਰ ਕਈ, ਘਰੋਂ ਘਰੋਂ ਨਹੀਂ ਕੱਢੇ ਹੁੰਦੇ,
ਬਹੁਤ ਹੀ ਆ ਗਈਆਂ ਵਾ ਤੇ ਥਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਤੇ ਗਿੱਟ ਗਿੱਟ ਦੇ ਹਿਸਾਬ ਨਾਲ ਥਣ ਆ। ਵੇਖੋ ਧਿਆਨ
ਡਰ ਗਈ।
ਡਰਦੇ ਆ ਫੋਨ ਤੋਂ ਬਹੁਤਾ ਡਰਦੇ ਆ।
ਕੋਈ ਨੀ, ਕੋਈ ਨੀ।
ਇਹ ਪੂਛ ਫੜੀ ਨਾਲ।
ਅੱਛਾ ਅੱਛਾ, ਹੋਰ ਇਹ ਬਾਕੀ ਵੀ ਦੀ ਝੋਟੀ ਨਾ ਥਣਾਂ ਦੀ ਪਿੱਛੇ ਦੀ ਫੁੱਲ ਗਰੰਟੀ ਇਹਦੀ ਵੀ, ਜਿਹੜਾ ਡੰਗਰ ਦਵਾਂਗੇ ਆਪਾਂ ਭਾਵੇਂ ਕੋਈ ਆਨਲਾਈਨ ਮੰਗਾ ਲੇ।
ਠੀਕ ਹੈ, ਠੀਕ ਹੈ। ਲਓ ਜੀ, ਹਫਤੇ ਹਫਤਾ ਕੁ ਖੜਦੀ ਆ ਤੇ ਬਾਕੀ ਢਿੱਲਾਂ ਢੋਲਾਂ ਜਿਹੜੀਆਂ ਕਾਫੀ ਆ ਤੇ ਉਹ ਵੀ ਕਵਰ ਕਰ ਜਾਣੀਆਂ ਹਫਤੇ ਤੱਕ।
ਬੜੀ ਝੋਟੀ ਚੰਗੀ ਹੈ ਵੀ।
ਤੇ ਤੇਰਾਂ ਲੀਟਰ ਬਾਈ ਕਹਿੰਦਾ ਕਿ ਦੁੱਧ ਇਹਨੇ ਭਰਿਆ ਪਹਿਲਾਂ ਨੇ, ਤੇ ਚਲੋ ਸੇਵਾ ਵਾਲਾ ਲੈ ਜੂ ਤੇ ਦੁੱਧ ਇਹਨੇ ਫਿਰ ਚੰਗਾ ਭਰੀ ਜਾਣਾ।
ਇਹਦਾ ਸ਼ਕੀਨੀ ਦਾ ਮੁੱਲ ਨਹੀਂ ਆ, ਤੇਜ਼ੀ 'ਚ ਆਪਾਂ ਇੱਕ ਪੰਦਰਾਂ ਪੰਦਰਾਂ ਦੀਆਂ ਝੋਟੀਆਂ ਦੇ ਨਾਲ ਦੀਆਂ ਵੇਚੀਆਂ।
ਹਾਂਜੀ ਹਾਂਜੀ ਹਾਂਜੀ। ਤੇ ਹੁਣ ਇਹਦਾ ਮੁੱਲ?
ਹੁਣ ਝੋਟੀ ਦਾ ਮੁੱਲ ਭਾਵੇਂ ਇੱਕ ਪੰਜ ਭਾਵੇਂ ਲੱਖ ਕਰੀਏ, ਜਿਹੜੀ ਦੇਣੀ ਆ ਨਾ ਛਿਆਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ, ਪਚਾਨਵੇਂ ਦੀ ਦੇ ਦਾਂਗੇ, ਦੋ ਸੌ ਰੁਪਇਆ ਛੋੜ ਹੋ ਜੂ, ਪਰ ਝੋਟੀ ਜ਼ਿਆਦਾ ਹੀ ਚੰਗੀ ਕੋਈ ਆ।
ਹਾਂਜੀ ਹਾਂਜੀ, ਪਚਾਨਵੇਂ ਦੀ ਕਰਦੀ ਹੈ। ਠੀਕ ਹੈ, ਠੀਕ ਹੈ। ਲਓ ਜੀ,
ਪੈਰਾਂ ਦੇ ਮਾਰੋ ਇਹਦੇ ਵੇਖੋ, ਪਿਓਰ ਲੋਹੀ ਆ ਤੇ ਐ ਸ਼ਕੀਨੀ ਇੱਕ ਕਿੰਨੀ ਆ, ਉਦਾਂ ਬਹੁਤ ਠੰਡੀ ਆ।
ਲੋਹੀ ਲੋਹੀ ਆ ਗਈ। ਇਹ ਵੀ ਕਰਮ ਵਾਲਾ ਪਸ਼ੂ ਹੁੰਦਾ। ਲਓ ਜੀ, ਇਹ ਵੀ ਚਲੋ ਸੌ ਚੋਂ ਇੱਕ ਹੀ ਹੁੰਦਾ ਵਾ ਤੇ ਚੱਕ ਲਓ ਇਹ ਵੀ ਮਿੰਟੋ ਮਿੰਟ। ਬਿਲਕੁਲ ਜਾਇਜ਼ ਰੇਟ ਇਹਦਾ ਵੀ ਪਾਤਾ ਬਾਈ ਨੇ ਪਚਾਨਵੇਂ ਹਜ਼ਾਰ ਤੇ ਤੇਰਾਂ ਚੌਦਾਂ ਲੀਟਰ ਵਾਲੀ ਝੋਟੀ ਆ।
ਆ ਵੀ ਵੱਛੀ ਜ਼ਿਆਦਾ ਹੀ ਚੰਗੀ, ਜਿਹੜੀ ਵੱਛੀ ਮਗਰ ਆਈ ਆ ਨਾ ਉਹ ਕਿਤੇ ਕਾਹਨੂੰ ਗੱਲਾਂ, ਉਹਦਾ ਹੀ ਨਹੀਂ ਮੁੱਲ ਕੋਈ, ਸਾਂਭਣੀ ਵਾਲੀ ਵੱਛੀ ਵੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਕਿੰਨਵਾਂ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਜੇ, ਛੇ ਦੰਦ ਵੱਛੀ ਜੇ ਤੇ ਤੇਰਾਂ ਕਿਲੋ ਦੁੱਧ ਹੋਣਾ ਇਹ ਥੱਲੇ।
ਅੱਛਾ ਜੀ,
ਹਾਂਜੀ, ਦੁੱਧ ਸਤਾਰਾਂ ਦੇ ਜੇ, ਸੋਲਾਂ ਦੇ ਜੇ, ਹਫ਼ਤੇ ਖੰਡ ਦੀ ਸੂਈ ਜੇ ਵੀ।
ਤੇ ਜਵਾਕ ਇਹਦੇ ਪਿੱਛੇ?
ਜਵਾਕ ਆ ਵੱਛੀ ਜੇ ਬੜੀ ਚੰਗੀ, ਵੇਖੋ ਬੂਥੀ ਪਾਥੀ ਕ੍ਰੋਸ ਵੈਰ ਬਹੁਤ ਚੰਗੀ,
ਠੀਕ ਹੈ। ਲਓ ਜੀ, ਫੀਮੇਲ ਕਾਫ ਆ ਗਿਆ ਜਿਹਦੇ ਪਿੱਛੇ। ਬਾਕੀ ਕੱਦ ਕਾਠ ਜਿਹੜਾ ਚੰਗਾ ਵਾ ਤੇ ਹੈ ਵੀ ਕ੍ਰਾਸ ਦੇ ਵਿੱਚ ਆ ਤੇ ਥਣ ਥੁਣ ਵੀ ਐਨ ਗੁਲਾਬੀ ਆ ਗਿਆ ਤੇ ਕੱਲਾ ਕੱਲਾ ਥਣ। ਐਸਾ ਮੌਕੇ ਤੇ ਜਿਹੜਾ ਤੇਰਾਂ ਲੀਟਰ ਦੁੱਧ ਤਿਆਰ ਆ ਤੇ ਚਲੋ ਕੋਈ ਸੇਵਾ ਵਾਲਾ ਲੈ ਜੂ, ਦੁੱਧ ਬਾਈ ਕਹਿੰਦਾ ਕਿ ਪੰਦਰਾਂ ਸੋਲਾਂ ਲੀਟਰ ਇਹਨੇ ਭਰੀ ਜਾਣਾ ਵਾ।
ਬਹੁਤ ਜ਼ਿਆਦਾ ਝੋਟੀ ਚੰਗੀ ਹੈ,
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜਿਹੜੇ ਬੋਦੀ ਵਾਲੀ ਆ ਗਈ ਤੇ ਹਵਾਨੇ ਤੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵੀ ਦਿਖਾਉਂਦੇ ਆਪਾਂ ਲਾਗੇ ਤੋਂ। ਤੇ ਬਾਕੀ ਥਣਾਂ ਦਾ ਸਾਈਜ਼ ਵੀ ਚੰਗਾ ਆ ਗਿਆ। ਇੱਧਰੋਂ ਦਿਖਾ ਦਿਓ।
ਕਿੱਧਰੋਂ?
ਬਹੁਤ ਜ਼ਿਆਦਾ ਝੋਟੀ ਚੰਗੀ।
ਟਕਾਈ ਮੜੀ ਲੱਤ ਜੀ ਦੀ ਤਰ੍ਹਾਂ।
ਖਾਣ ਖਾਣੇ
ਆਹੋ,
ਲਓ ਜੀ, ਥਣਾਂ ਦਾ ਸਾਈਜ਼ ਗਿਆ ਤੇ ਹਵਾਨੇ ਤੇ ਜਿਹੜੀਆਂ ਨਾੜਾਂ ਨੂੜਾਂ ਜਿਹੜੀਆਂ ਬਹੁਤ ਹੀ ਚੰਗੀ ਆ ਗਈਆਂ ਤੇ ਚਲੋ ਇਹ ਵੀ ਦੁੱਧ ਵਾਲੀਆਂ ਨਿਸ਼ਾਨੀਆਂ ਹੁੰਦੀਆਂ।
ਬਹੁਤ ਜ਼ਿਆਦਾ ਇਹ ਤੇ ਫਲਾ ਕੇ ਤੇ ਬੜੇ ਮੋਟੇ ਬਣ ਜਾਂਦੇ ਆ ਤੇ ਜਿਹੜੇ ਲੰਮੇ ਹੋ ਜਾਂਦੇ ਆ। ਚੁਆਈ ਵੀ ਇੱਕ ਨੰਬਰ ਆ।
ਠੀਕ ਹੈ ਜੀ।
ਹਾਂਜੀ, ਮੁੱਲ ਵੀ ਜੀ ਇਹ ਦੇਣ ਨੂੰ ਪੈਂਹਠ ਹਜ਼ਾਰ ਦੀ ਦੇ ਦਈਏ,
ਤੇ ਇਹਦਾ ਬਾਈ ਜੀ ਮੁੱਲ ਫਿਰ ਪੈਂਹਠ ਦੀ ਕਰਦੀ, ਇਹ ਵੀ ਇਹ ਵੀ ਕਰਦੀ ਅੰਦਰ।
ਇਹ ਜਾਇਜ਼ ਹੀ ਕਰਦੀ, ਸੱਠ ਦੀ ਦੇ ਦਈਏ, ਦੋ ਹੀ ਛੱਡ ਦਾਂਗੇ, ਤਿੰਨ ਹੀ ਛੱਡ ਦਾਂਗੇ, ਸਤਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ। ਹਾਂ ਨਾ ਬਸ ਉੜਦੀਆਂ ਵਾਲੇ ਮੁੱਲ ਜੇ, ਦਸ ਹਜ਼ਾਰ ਦੀ ਤੇ ਵੱਛੀ ਮਗਰ ਤੇ, ਤੇ ਬਾਕੀ ਦੁੱਧ ਸਤਾਰਾਂ ਅਠਾਰਾਂ ਕਿਲੋ ਐ ਵਧੀਆ ਦੇ ਦੇਣਾ, ਕੋਈ ਗਰਮੀ ਨਹੀਂ ਮਨਾਉਣੀ ਵੈਰ ਨੇ।
ਠੀਕ ਹੈ। ਲਓ ਜੀ, ਸਤਵੰਜਾ ਹਜ਼ਾਰ ਦੀ ਤੇ ਬਿਲਕੁਲ ਜਾਇਜ਼ ਮੁੱਲ ਆ ਤੇ ਸੋਲਾਂ ਸਤਾਰਾਂ। ਠੀਕ ਹੈ, ਠੀਕ ਹੈ ਜੀ,
ਕ੍ਰੋਸ ਹੋਇਆ ਉਹ ਵੱਛੀ ਜੇ ਮਗਰ।
ਠੀਕ ਹੈ, ਠੀਕ ਹੈ ਜੀ। ਤੇ ਆਜੋ ਬਾਈ, ਜਵਾਕ ਵੀ ਦਿਖਾ ਦਿੰਦੇ ਆਪਾਂ। ਆਹ ਵਾਲਾ ਇਹਦਾ ਫੀਮੇਲ ਕਾਫ ਜੇ ਪਿੱਛੇ, ਇਹ ਵੀ ਚਲੋ ਚੰਗੇ ਸੀਮਨ ਦੀ ਆ ਗਈ ਆ। ਚੈੱਕ ਕਰ ਸਕਦੇ ਤੁਸੀਂ ਇਹ ਵੀ। ਠੀਕ ਹੈ ਜੀ।
ਇਹ ਆ ਗਿਆ ਬਾਈ ਦੁੱਧ ਦਾ ਡਰਾਮਾ।
ਤੁਹਾਨੂੰ ਵੀਰ ਜੀ ਪਤਾ ਹਰ ਵੀਡੀਓ 'ਚ ਇੱਕ ਵੱਛੀ ਆਪਾਂ ਕੁਆਲਿਟੀ ਦੀ ਵੱਡੀ ਪਾਈ ਦੀ ਪਾਈ ਦੀ ਫਾਰਮ ਵਾਲੀ।
ਠੀਕ ਹੈ ਠੀਕ ਹੈ ਜੀ। ਇਹ ਬਾਈ ਗੱਭਣ?
ਹਾਂਜੀ ਹਾਂਜੀ ਹਾਂਜੀ, ਗੱਭਣਾ ਵੱਛੀ, ਦੁੱਧ ਦੇ ਵੀ ਪੈਂਤੀ ਤੋਂ ਚਾਲੀ ਲੀਟਰ ਦੀ ਗਾਰੰਟੀ ਫਾਰਮ 'ਚੋਂ ਵੱਛੀ ਆਈ ਆ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ, ਬਰੂਡ ਦੀ ਵੱਛੀ ਬਹੁਤ ਟੌਪ ਦੀ।
ਲਓ ਜੀ, ਇਹ ਸੂਆ ਕਿੰਨਵਾਂ ਸੂਗੀ?
ਸੂਆ ਦੂਜਾ, ਛੇ ਦੰਦ, ਕੰਨੀਆਂ ਖਲੋਤੀਆਂ ਨੇ, ਜਿਹੜਾ ਮਰਜ਼ੀ ਚੈੱਕ ਕਰਕੇ ਦਵਾਂਗੇ।
ਠੀਕ ਹੈ ਠੀਕ ਹੈ ਜੀ। ਲਓ ਜੀ, ਛੇ ਦੰਦ ਜੇ ਤੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਤਗੜਾ ਐਨ ਦੁੱਧ ਦਾ ਡਰਮ ਹੀ ਆ।
ਤਾਂ ਭਾ ਵੇਖੋ, ਹਾਥੀ ਆ ਗਏ। ਕੁਆਲਿਟੀ ਵੀ ਫੁੱਲ, ਇਹ ਨਹੀਂ ਵੀ ਕੁਆਲਿਟੀ ਨਹੀਂ, ਪੂਰੀ ਕੁਆਲਿਟੀ।
ਲਓ ਜੀ, ਫੇਸ ਕੁਆਲਿਟੀ ਦੇ ਵੀ ਬੋਦੀ ਵਾਲੀ ਆ ਗਈ।
ਤੇ ਉੱਤੋਂ ਦਿਖਾਓ ਕੀ ਬਾਤਾਂ ਨੇ।
ਲਓ ਜੀ, ਚੈੱਕ ਕਰ ਸਕਦੇ ਜੇ, ਬਾਕੀ ਬਹੁਤ ਹੀ ਬਾ ਕਮਾਲ ਆ। ਤੇ ਢਿੱਲਾਂ ਢੁੱਲਾਂ ਵੀ ਜਿਹੜੀਆਂ ਕਾਫੀ ਆ ਤੇ ਪੰਡਾਂ ਪਾ ਜਿਹੜੀਆਂ ਜਿੱਦਣ ਕਰਮ ਵਾਲੀ ਤਿਆਰ ਹੋ ਗਈ।
ਦਸ ਬਾਰਾਂ ਦਿਨ ਲੈ ਜਾਣੇ ਅਜੇ ਤਾਂ।
ਦਸ ਬਾਰਾਂ, ਠੀਕ ਹੈ।
ਹਾਂਜੀ, ਪਰ
ਲਓ ਜੀ, ਦਸ ਬਾਰਾਂ ਦਿਨਾਂ 'ਚ ਖੜਦੀ ਆ, ਉਨੀ ਅੱਗੇ ਤੇ ਉਨੀ ਪਿੱਛੇ ਨੂੰ ਬਣੀ ਪਈ ਆ।
ਕਿਆ ਹੀ ਬਾਤਾਂ ਨੇ ਇਹਨੇ।
ਤੇ ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਜੇ ਹਵਾਨੇ ਤੇ।
ਕੁਆਲਿਟੀ ਵੇਖੋ ਕਿੱਦਾਂ ਵੈੜ।
ਲਓ ਜੀ, ਫਾਰਮ ਵਾਲੀ ਵੈੜ ਤੇ ਕੱਦ ਕਾਠ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ ਤੇ ਥਣ ਵੀ ਐਨ ਗਿੱਠੋਂ ਬਾਹਰ ਲੱਗਾ ਪਿਆ ਕਰਮ ਵਾਲੀ ਤੇ ਗੁਲਾਬੀ ਥਣ ਆ ਗਿਆ, ਉਹ ਵੀ ਦਿਖਾਉਂਦੇ ਆ ਤੇ ਨਾੜਾਂ ਨੂੜਾਂ ਵੀ ਦਿਖਾਉਂਦੇ ਲਾਗੇ ਤੋਂ ਆਪਾਂ ਜ਼ਰੂਰ ਤੁਹਾਨੂੰ।
ਅੱਛਾ, ਕੀ ਕੋਈ ਨਹੀਂ, ਰੁਪਈਏ ਦਾ ਸ਼ੱਕ ਨਹੀਂ ਕਰ ਸਕਦਾ।
ਹਾਂਜੀ ਹਾਂਜੀ। ਲਓ ਜੀ, ਜਮਾਂ ਨੁਕਤਾ ਤੇ ਐਨ ਕੱਲਾ ਕੱਲਾ ਹੀ ਲੱਗਾ ਪਿਆ ਹਿਸਾਬ ਨਾਲ ਥਣ।
ਵਸ਼ੀ ਕਾਈ ਚਾਕੀ ਆ ਕੇ।
ਹਾਂਜੀ ਹਾਂਜੀ। ਲਓ ਜੀ, ਚੈੱਕ ਕਰ ਸਕਦੇ ਜੀ, ਥਣਾਂ ਦਾ ਸਾਈਜ਼ ਗਿਆ ਤੇ ਹਵਾਨੇ ਤੇ ਨਾੜਾਂ ਨੂੜਾਂ ਜਿਹੜੀਆਂ।
ਬਾਕੀ ਵੀਰ ਜੀ, ਜੇ ਕੋਈ ਸ਼ੱਕ ਕੱਢ ਜੇ ਨਾ ਮੇਰੀ ਵੱਛੀ ਜੇ, ਜਾਂ ਕੋਈ ਥਾਣ ਬਾਈ ਚਾਹੀ, ਜਾਂ ਕੋਈ ਗੱਲ ਜਾਂ ਕੋਈ ਬਾਤ, ਕੋਈ ਪਲੀ ਨਹੀਂ ਹੈਗੀ ਜਾਂ ਕੋਈ ਸਿੱਧੀ ਨਹੀਂ ਹੈਗੀ ਵੱਛੀ, ਤਾਂ ਦੁੱਧ ਵੀ ਜਿੰਨਾ ਮੈਂ ਕਿਹਾ ਓਨਾ ਦਊਗੀ।
ਹਾਂਜੀ, ਨਹੀਂ ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। ਹਾਂਜੀ,
ਸ਼ੱਕ ਮਤਲਬ ਰੁਪਈਏ ਦਾ ਨਹੀਂ ਕੱਢ ਸਕਦਾ। ਵੇਖੋ ਪੱਥਰ ਵਾਂਗੂ ਪਲੀ ਆ।
ਠੀਕ ਹੈ ਠੀਕ ਹੈ ਜੀ। ਤੇ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ, ਉਹ ਵੀ ਆਪਾਂ ਚੈੱਕ ਕਰਾ ਦਿੰਦੇ ਤੁਹਾਨੂੰ ਕਿ ਉਹ ਵੀ ਸਾਰੀਆਂ ਕਵਰ ਕਰੂ।
ਤੇ ਬਾਕੀ ਬੂਥੀ ਵੇਖੋ, ਆਹ ਉੱਪਰ ਕੱਢ ਲਓ, ਬੂਥੀ ਵੇਖੋ,
ਕੋਈ ਨਹੀਂ ਕੋਈ ਨਹੀਂ। ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ।
ਇਸ ਕੁਆਲਿਟੀ ਕਿਆ ਬਾਤਾਂ ਨੇ, ਪੂਰੀ ਕੁਆਲਿਟੀ ਦੀ ਵੱਛੀ ਆ ਕੇ।
ਠੀਕ ਹੈ ਠੀਕ ਹੈ ਜੀ। ਤੇ
ਮੈਂ ਕਹਿੰਦਾ ਵੀ ਇਹੋ ਜਿਹੀ ਚੀਜ਼ ਇੱਕੋ ਹੀ ਘਰ 'ਚ ਰੱਖੀ ਹੋਏ ਨਾ, ਇੱਕੋ ਹੀ ਆ ਰਬਟੀ ਆ ਕੇ, ਇਹ ਆ ਸਾਰੀ ਬਾਨੀ ਆ ਵੱਛੀ ਹੈ ਜੀ।
ਬਾਕੀ ਆ ਜਿਹੜੀਆਂ ਢਿੱਲਾਂ ਢੁੱਲਾਂ ਵਾ ਤੁਹਾਨੂੰ ਆ ਚੈੱਕ ਕਰ ਸਕਦੇ, ਇਹ ਸਾਰੀਆਂ ਕਵਰ ਕਰਦੀਆਂ ਜੇ ਕਰਮ ਵਾਲੀਆਂ। ਠੀਕ ਹੈ ਠੀਕ ਹੈ। ਲਓ ਜੀ, ਉਨੀ ਹੀ ਅੱਗੇ ਤੇ ਉਨੀ ਪਿੱਛੇ ਨੂੰ ਹੋ ਜਾਣਾ ਤਿਆਰ ਇਹਨੇ।
ਹਾਂਜੀ,
ਇਹਦਾ ਬਾਈ ਜੀ ਕੀ ਕਰਨਾ ਮੁੱਲ?
ਅੱਗੇ ਨੂੰ ਇਹੋ ਜਿਹੀਆਂ ਦਾ ਮੁੱਲ ਵੀ ਦੀ ਤੁਹਾਨੂੰ ਪਤਾ ਹੀ, ਅੱਗੇ ਵੇਚੀਆਂ ਵੱਛੀਆਂ।
ਹਾਂਜੀ
ਇਹ ਤੇ ਮੈਂ ਕਹਿੰਦਾ ਵੀ ਕੋਈ ਬੰਦਾ ਸ਼ੌਕੀਨ ਜਿਹਨੇ ਘਰ ਬਹਿ ਰੱਖਣੀ ਨਾ, ਇੱਕੋ ਹੀ ਰੱਖ ਜੁੜੇ ਨਾ।
ਹਾਂਜੀ,
ਬਾਕੀ ਸਾਊ ਇੰਨੀ ਆ, ਕਿਆ ਹੀ ਬਾਤਾਂ ਨੇ, ਤੇ ਪੱਥਰ ਵਾਂਗੂ ਪਲੀ ਆ, ਹਾਈਟ ਹੂਟ ਫੁੱਲ।
ਠੀਕ ਹੈ ਜੀ। ਕੋਈ ਸ਼ੱਕ ਨਹੀਂ, ਚਲੋ ਸਾਂਭੀ ਕੇ ਚੰਗੀ ਹੈ ਵੀਰ ਭਰਾ ਨੇ।
ਇੱਕ ਤੀਹ ਦੀ ਦੇ ਦਈਏ ਵੱਛੀ ਉਦਾਂ।
ਇੱਕ ਤੀਹ ਦੀ।
ਚਲੋ ਬਾਜ਼ਾਰ ਅਗਲਾ ਦੋਵਾਂ ਮਹੀਨਿਆਂ ਤੱਕ ਇਹ ਤੇ ਵੱਛੀਆਂ ਦੋ ਦੋ ਦੀਆਂ ਵਿਕਣੀਆਂ, ਬੱਲੇ ਮੰਡੀ ਇਹੋ ਜਿਹੀਆਂ ਢਾਈ ਢਾਈ ਤਿੰਨ ਤਿੰਨ ਦੀਆਂ ਵੱਛੀਆਂ ਵਿਕੀਆਂ, ਪਰ ਆਪਾਂ ਜਿਹੜੀ ਵੱਛੀ ਆ ਨਾ ਹੁਣ ਪੰਜੀ ਦੇ ਦਈਏ।
ਹਾਂਜੀ ਹਾਂਜੀ। ਇੱਕ ਪੰਜੀ ਦੀ ਇਹ ਵੀ ਹਾਂ ਨਹੀਂ ਕਰ ਦਈਏ।
ਹਾਂਜੀ, ਵੀਹ ਦੀ ਦੇ ਦਾਂਗੇ, ਛੋਟ ਛਾਟ ਕਰ ਦਾਂਗੇ, ਟਿਕਟਾਂ ਵਾਂਗੂ ਵੱਛੀ ਵਿਕੂਗੀ।
ਠੀਕ ਹੈ ਠੀਕ ਹੈ। ਲਓ ਜੀ, ਇੱਕ ਲੱਖ ਵੀਹ ਹਜ਼ਾਰ ਦੀ ਤੇ ਪੈਂਤੀ ਪਲੱਸ ਵਾਲੀ ਵੈੜ ਆ। ਕੋਈ ਚਲੋ ਵੀਰ ਭਰਾ ਸੇਵਾ ਵਾਲਾ ਇਹਦੇ ਵੱਧ ਵੀ ਦੁੱਧ ਚ ਹੋ ਸਕਦਾ ਵਾ।
ਕੋਈ ਵੱਛੀ ਦਰਸ਼ਨ ਕਰਕੇ ਵੇਖੇ, ਕੋਈ ਇਹ ਛੱਡੂਗਾ ਨਹੀਂ ਦਰਸ਼ਨ ਕਰਕੇ ਵੱਛੀ।
ਬਿਲਕੁਲ ਸਹੀ ਗੱਲ ਆ ਜੀ, ਵੀਡੀਓ ਤੋਂ ਡਬਲ ਦਿਖੂਗੀ ਇੱਥੇ ਆ ਗਏ ਤੇ।
ਹੁਣ ਹਾਂਜੀ ਹਾਂਜੀ, ਵੀਡੀਓ ਤੋਂ ਡਬਲ ਦਿਖੂਗੀ, ਇਹ ਗੱਲ ਪੱਕੀ ਆ।
ਤੇ ਹਾਂਜੀ, ਆਹ ਬਾਈ ਕਿਵੇਂ ਆ?
ਇਹ ਵੀ ਵੈਰ ਵੀਡੀ ਚਲੋ ਜਿਹਨੇ ਘਰ ਕੋ ਰੱਖਣੀ ਆ, ਜਿਹਨੂੰ ਅੱਗੇ ਆਸ ਹੋ ਜੂਗੀ ਵੀ ਪੰਜਵਾਂ ਮਹੀਨਾ ਨਹੀਂ ਜਾਣ ਡਿਆ ਜੇ, ਤੇ ਦੁੱਧ ਅਗਲਿਆਂ ਛੱਡਤਾ ਸੀ, ਚਲੋ ਚੋਣ ਖਣੋਂ ਹੀ ਛੱਡ ਛੁੱਟਿਆ ਉਹਨੇ, ਤੇ ਗਾਈਆਂ ਤੁਹਾਨੂੰ ਪਤਾ ਛੱਡਦੀਆਂ ਨਹੀਂ ਹੁੰਦੀਆਂ।
ਹਾਂਜੀ। ਅੱਛਾ ਜੀ। ਠੀਕ ਆ। ਹਾਂਜੀ ਹਾਂਜੀ।
ਤੇ ਬੰਦੇ ਇਹ ਵੀ ਖਾਸ ਕੋਈ ਆਈ ਆਪਣੇ ਚੈੱਕ ਅਪ ਇੱਥੇ ਆਣ ਕੇ ਕਰਾ ਲਈ, ਕੋਈ ਆਪਣਾ ਇੱਕ ਦੋਵਾਂ ਦਿਨਾਂ ਦਾ ਸਾਨੂੰ ਚੈੱਕ ਕਰਾ ਕੇ ਫੋਨ ਕਰਾ ਲੇ ਜਿਹੜਾ ਕੋਈ ਆਨਲਾਈਨ ਕਰਦਾ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ ਜੀ।
ਨਹੀਂ ਤਾਂ ਭਾਵੇਂ ਆਪਣਾ ਡਾਕਟਰ ਲਾਏ, ਸਾਨੂੰ ਕੋਈ ਇਹ 'ਚ ਡਰ ਖਤਰਾ ਨਹੀਂ।
ਹਾਂਜੀ ਹਾਂਜੀ।
ਹਾਂਜੀ, ਦੂਜੇ ਸੂਏ ਸੂਣੀ ਜੇ ਇਹ ਵੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਦੇ ਵੀ ਦਸ ਕਿਲੋ ਆਰਾਮ ਨਾਲ, ਤੁਹਾਨੂੰ ਪਤਾ ਗਾਈਆਂ ਜਿੰਨੀ ਸੇਵਾ ਦੇ ਹੁੰਦੀਆਂ, ਦਸ ਕਿਲੋ ਦੇਈ ਜਾਊਗੀ ਆਰਾਮ ਨਾਲ, ਬਹੁਤਾ ਨਹੀਂ ਮੈਂ ਲੈਣਾ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਗੱਭਣ ਜੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਤੇ ਹੈ ਵੀ ਕ੍ਰੋਸ ਦੇ ਵਿੱਚ, ਤੇ ਚਲੋ ਫੈਟ ਕੁਆਲਿਟੀ ਵੀ ਚੰਗੀ ਹੁੰਦੀ ਇਹਨਾਂ ਦੀ, ਨਾ ਕੋਈ ਗਰਮੀ ਦੀ ਨਾ ਕੋਈ ਠੰਡ ਦੀ ਪਰਵਾਹ ਇਹਨਾਂ ਨੂੰ।
ਕ੍ਰੋਸ ਵੈਰ, ਬਾਕੀ ਠੰਡੀ ਠੁੰਡੀ ਫੁੱਲ ਹੈ। ਬਾਕੀ ਜਦੋਂ ਬਣ ਉਦੋਂ ਤੱਕ ਸੇਵਾ ਹੋ ਗਈ ਨਾ ਕਿ ਸੇਵਾ ਵਾਲੇ ਕੋਲ ਚਲ ਗਈ, ਵਛੀ ਦੂਣੀ ਹੋ ਜਾਣੀ ਹੈ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਕ੍ਰੋਸ ਪਸ਼ੂ ਦਾ ਜਿਹੜਾ ਬਹੁਤ ਹੀ ਵਾਧਾ ਹੁੰਦਾ ਵਾ, ਇੱਕ ਫੈਟ ਕੁਆਲਿਟੀ ਵੀ ਚੰਗੀ, ਤੇ ਬਾਕੀ ਵੀਰ ਕਹਿੰਦਾ ਕਿ ਇਹ ਵੀ ਆਪਾਂ ਬਿਲਕੁਲ ਹੀ ਭਾਅ ਦੇ ਨਾਲ ਹੀ ਦੇਣੀ ਆ।
ਡੰਗਰ ਵੀ ਜੀ ਆਪਾਂ ਨਫੇ ਵਾਲੇ ਦੇਣੇ ਆ। ਇਹ ਮੱਝ ਦਿੱਤੀ ਆ ਪੰਜਾਂ ਛੇ ਮਹੀਨੇ ਦੀ ਗੱਭਣ, ਉਹ ਵੀ ਦੂਣ ਪਾਊਗੀ।
ਹਾਂਜੀ। ਪਾਊਗੀ ਪਾਊਗੀ ਬਿਲਕੁਲ।
ਤੇ ਇਹ ਵੀ ਵਛੀ ਆਪਾਂ ਇਹ ਵੀ ਵਛੀ ਤੇਈ ਹਜ਼ਾਰ ਦੀ ਦੇ ਦਈਏ,
ਕਮੇਟੀਆਂ ਹੀ ਆ ਗਏ, ਕਮੇਟੀਆਂ ਪਾ ਦੇਣੀਆਂ ਅੱਜ। ਤੇਈ ਦੀ ਇਹ ਵੀ ਹਾਂ ਨਾ ਹੀ ਕਰ ਦਈਏ।
ਪੂਰੇ ਵੀਹ ਹਜ਼ਾਰ ਦੀ ਵਛੀ ਦਵਾਂਗੇ, ਚਾਲੀ ਦੀ ਵਿਕੂਗੀ।
ਠੀਕ ਹੈ। ਲਓ ਜੀ, ਵੀਹ ਹਜ਼ਾਰ ਦੀ ਤੇ ਬਾਈ ਕਹਿੰਦਾ ਕਿ ਚਾਲੀ ਦੀ ਵਿਕੂ, ਕੋਈ ਚਾਰ ਮਹੀਨੇ ਸਾਂਭ ਲਊਗਾ ਤੇ।
ਹਾਂਜੀ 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 ਬਾਕੀ ਜਿਹਨੇ ਚੋਣ ਨੂੰ ਲੈਣੀ ਉਹਦੇ ਵਾਸਤੇ ਵੀ ਬੜੀ ਚੰਗੀ ਜੇ। ਉਹ ਕੋਈ ਪੱਠੇ ਪਾਉ ਵਾਸਤੇ ਹੋਊਗੀ ਨਾ, ਮੈਨੂੰ ਦੁੱਧ ਆਉਣ ਵਾਲਾ ਘਰ ਆ ਨਾ, ਤੇ ਥੋੜੇ ਜਿਹੇ ਮੁੱਲ ਜਾਂ ਛੋਟ ਛਾੜ ਇਹ 'ਚੋਂ ਵੀ ਹੋ ਜਾਊਗੀ।
ਠੀਕ ਹੈ, ਠੀਕ ਹੈ ਜੀ। ਆਸ ਹੋਊਗੇ ਵੀ ਦੁੱਧ ਆਉਣ ਵਾਲਾ, ਬਿਲਕੁਲ ਸਹੀ ਗੱਲ ਹੈ ਜੀ। ਠੀਕ ਹੈ। ਲਓ ਜੀ, ਛੋਟ ਬਾਈ ਕਹਿੰਦਾ ਕਿ ਇਹਦੇ ਵਿੱਚੋਂ ਵੀ ਕਰਾਂਗੇ, ਤੇ ਬਿਲਕੁਲ ਚਲੋ ਜਾਇਜ਼ ਮੁੱਲ ਪਾਏ ਆ ਬਾਈ ਨੇ ਸਾਰੇ, ਐਨ ਮੰਡੀ ਵਾਲਾ ਮਾਹੌਲ ਬਣਾਇਆ ਪਿਆ ਵਾ ਬਾਈ ਨੇ ਘਰੇ।
ਪਸ਼ੂ ਵੇਖ ਲਓ, ਬਾਕੀ ਮੈਂ ਚੋਣਾ ਹੀ ਆ ਮੇਰੇ ਵੱਲੋਂ ਤੇ ਮੈਂ ਆਪਣੇ ਵੱਲੋਂ ਵਧੀਆ ਲਿਆਂਦੇ। ਚਲੋ ਕੋਈ ਕੱਚਾ ਵਾ ਕੋਈ ਪੱਕਾ ਵੱਖਰੀ ਗੱਲ ਆ, ਪਰ ਭਾਅ ਵੀ ਉਸ ਹਿਸਾਬ ਨਾਲ ਕੀਤੇ, ਕੱਚਿਆਂ ਦੇ ਕੱਚੇ ਹਿਸਾਬ ਨਾਲ ਭਾਅ ਕੀਤੇ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹੁਣ ਉਹ ਗੱਬਣ ਮ- ਝੋਟੀ ਆ, ਤੋਕੜ ਗੱਬਣ ਆ, ਤੇ ਉਹਨੇ ਦੀ ਕੱਲੀ ਤੋਕੜ ਪੰਜ ਕਿਲੋ ਵਾਲੀ ਨਹੀਂ ਦਿੰਦਾ ਜਿੱਦੀ ਝੋਟੀ ਆ ਉਹ।
ਨਹੀਂ ਦਿੰਦਾ, ਨਹੀਂ ਦਿੰਦਾ, ਸਹੀ ਗੱਲ ਹੈ। ਹਾਂਜੀ ਹਾਂਜੀ।
ਹਾਂਜੀ।
ਲਓ ਬਾਈ ਜੀ, ਬਿਲਕੁਲ ਜਿਹੜੇ ਨਾਰਮਲ ਰੇਟ ਪਾਤੇ ਆ, ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।